ਭ੍ਰਿਸ਼ਟਾਚਾਰ ਖਿਲਾਫ ਵੱਡੇ ਬਦਲਾਅ ਦੇ ਨਾਅਰੇ ਨੇ ਜਗਾਈ ਉਮੀਦ ਦਾ ਨਤੀਜਾ ਇਹ ਨਿਕਲਿਆ ਕਿ ਅੱਕੇ ਬੈਠੇ ਪੰਜਾਬੀਆਂ ਨੇ ਕਾਂਗਰਸੀ ਅਤੇ ਅਕਾਲੀ ਦੋਵੇਂ ਹੀ ਚੋਪੜ ਦਿੱਤੇ। ਪਰ ਹੋਇਆ ਕੀ, ਜਿਹੜੇ ਸੱਤਾ ਉੱਤੇ ਕਾਬਜ਼ ਹੋਏ ਉਹਨਾਂ ਨੇ punjabi ਹੀ ਚੋਪੜਨੇ ਸ਼ੁਰੂ ਕਰਤੇ। sangrur ਅਤੇ bathinda ਵਿੱਚ ਦੋ ਮਾਮਲੇ ਇਸ ਸਮੇਂ ਪੂਰੀ ਤਰ੍ਹਾਂ ਚਰਚਾ ਵਿੱਚ ਨੇ। ਦੋਹਾਂ ਦੇ ਕੇਂਦਰ ਬਿੰਦੂ ਵਿੱਚ ਦੋ ਵਿਧਾਇਕਾਂ ਦੇ ਦੋ ਪੀਏ ਨੇ। ਇੱਕ ਪੀਏ ਨੇ ਲੋਕ ਆਵਾਜ਼ ਟੀਵੀ ਵਾਲੇ ਪੱਤਰਕਾਰ ਮਨਿੰਦਰਜੀਤ ਸਿੱਧੂ ਖਿਲਾਫ ਪਰਚਾ ਦਰਜ ਕਰਵਾਇਆ, ਤਾਂ ਇਸੇ ਵਿਧਾਇਕ ਦਾ ਪਹਿਲਾ ਪੀਏ ਵੀ ਸਾਹਮਣੇ ਆ ਗਿਆ ਅਤੇ ਆਡੀਓ ਵਾਲੀ ਗੱਲ ਨੂੰ ਸਹੀ ਦੱਸ ਰਿਹਾ ਹੈ। ਦੂਜੇ ਮਾਮਲੇ ਵਿੱਚ ਵੀ ਵਿਧਾਇਕਾ ਦਾ ਪੀਏ ਹੀ ਸ਼ਾਮਲ ਹੈ। ਉਸ ਦੀ 35 ਲੱਖ ਰੁਪਏ ਮੋੜਨ ਵਾਲੀ ਰੁਪਇਆਂ ਦੇ ਭਰੇ ਬੈਗ ਨਾਲ ਵੀਡੀਓ ਵਾਇਰਲ ਹੋਈ ਹੈ। ਰੌਲਾ ਇੱਕ truck union ਦੀ ਪ੍ਰਧਾਨਗੀ ਸੇਲ ਉੱਤੇ ਲਾਉਣ ਦਾ ਪਿਆ ਹੋਇਆ। ਇਹ truck union ਹੈ bhawanigarh ਦੀ। ਪਹਿਲਾਂ truck union ਦਾ ਪ੍ਰਧਾਨ ਕਈ ਸਾਲ ਤੱਕ ਰਹਿੰਦਾ ਸੀ, ਪਰ ਇੱਥੇ ਨਵੀਂ ਪਿਰਤ ਇੱਕ-ਇੱਕ ਸਾਲ ਲਈ ਪ੍ਰਧਾਨਗੀ ਦੇਣ ਦੀ ਪਾ ਦਿੱਤੀ। ਇਸ ਤੋਂ ਪਹਿਲਾਂ ਚੇਅਰਮੈਨੀਆਂ ਦਾ ਮੁੱਲ ਵੱਟਣ ਦਾ ਵੀ ਬੜਾ ਰੌਲਾ ਪਿਆ। ਆਮ ਘਰਾਂ ਦੇ ਮੁੰਡੇ ਕੁੜੀਆਂ ਦੇ ਸੱਤਾ ਵਿੱਚ ਆਉਣ ਦਾ ਮੁੱਖ ਮੰਤਰੀ ਬੜਾ ਪ੍ਰਚਾਰ ਕਰਦੇ ਨੇ। ਹੁਣ ਤਾਂ ਲੋਕ ਮਜ਼ਾਕ ਵਿੱਚ ਕਹਿਣ ਲੱਗੇ ਨੇ ਕਿ ਆਮ ਘਰਾਂ ਵਿੱਚੋਂ ਆਏ ਸਨ, ਪਰ ਮਰਨਾ ਵੀ ਆਮ ਘਰਾਂ ਵਿੱਚ ਕਿੱਥੋਂ ਦੀ ਸਿਆਣਪ ਹੈ? ਨਾਲੇ ਜੋ ਹਾਲਾਤ ਬਣ ਰਹੇ ਨੇ ਅਤੇ ਜਿੰਨੀ ਤੇਜ਼ੀ ਨਾਲ aam aadmi party ਦਾ ਗਰਾਫ ਹੇਠਾਂ ਡਿੱਗਿਆ, ਉਸਨੇ ਆਪਾ ਧਾਪੀ ਵਾਲਾ ਮਾਹੌਲ ਪੈਦਾ ਕਰ ਦਿੱਤਾ ਹੈ। ਅਗਲੀ ਵਾਰ ਪਤਾ ਨਹੀਂ ਦਿੱਲੀ ਵਾਂਗ ਕਿਹਦੀ ਕਿਹਦੀ ਟਿਕਟ ਕੱਟ ਦੇਣੀ ਹੈ, ਪਤਾ ਨਹੀਂ ਕੌਣ ਜਿੱਤੂ ਅਤੇ ਕਿਹਦੀ ਜ਼ਮਾਨਤ ਤੱਕ ਜ਼ਬਤ ਹੋਣੀ ਹੈ। ਇਸ ਲਈ ਹਰ ਕੋਈ ਵਗਦੀ ਗੰਗਾ ਵਿੱਚ ਹੱਥ ਧੋ ਰਿਹਾ ਹੈ। ਦਿੱਲੀ ਵਿੱਚ ਪਾਰਟੀ ਦੀ ਨਮੋਸ਼ੀਜਨਕ ਹਾਰ ਅਤੇ ਸੁਪਰੀਮੋ kejriwal ਸਮੇਤ ਸਾਰੇ ਵੱਡੇ ਚਿਹਰੇ ਅਤੇ ਆਗੂ ਹਾਰ ਜਾਣ ਨੇ ਇਹ ਡਰ ਅਤੇ ਸਹਿਮ ਹੋਰ ਵਧਾ ਦਿੱਤਾ ਹੈ। punjab ਕੈਬਨਿਟ ਦੀ ਅੱਜ ਮੀਟਿੰਗ ਵਿੱਚ ਨਵੀਂ ਐਕਸਾਈਜ਼ ਪਾਲਿਸੀ ਵੀ ਐਲਾਨ ਕਰ ਦਿੱਤੀ ਗਈ, ਪਰ ਨਾਲ ਹੀ ਇਹ ਸਵਾਲ ਵੀ ਉੱਠੇ ਕਿ ਜੇਕਰ ਦਿੱਲੀ ਵਿੱਚ ਉਸੇ ਐਕਸਾਈਜ਼ ਪਾਲਿਸੀ ਕਰਕੇ kejriwal, ਮਨੀਸ਼ ਸਿਸੋਦੀਆ ਅਤੇ ਸਤਿੰਦਰ ਜੈਨ ਜੇਲ੍ਹ ਦੀ ਹਵਾ ਖਾਂਦੇ ਨੇ, ਤਾਂ punjab ਵਿੱਚ ਇਹੋ ਪਾਲਿਸੀ ਲਾਗੂ ਰਹੀ ਹੋਣ ਕਰਕੇ ਕੇਂਦਰ ਸਰਕਾਰ ਨੇ ਦੋਹਰੇ ਮਾਪਦੰਡ ਕਿਉਂ ਅਪਣਾਏ ਨੇ? ਨਵੀਂ ਆਬਕਾਰੀ ਨੀਤੀ ਦੇ ਐਲਾਨ ਮੌਕੇ ਖਜ਼ਾਨਾ ਮੰਤਰੀ ਹਰਪਾਲ ਸਿੰਘ ਚੀਮਾ ਬੜਾ ਹੁੱਬ ਕੇ ਨੌਜਵਾਨਾਂ ਵਿੱਚ ਬੀਅਰ ਪਹਿਲੀ ਪਸੰਦ ਬਣਨ ਅਤੇ ਪੰਜਾਬੀਆਂ ਦੇ ਵਧੇਰੇ ਸ਼ਰਾਬੀ ਹੋਣ ਬਾਰੇ ਦੱਸ ਰਹੇ ਨੇ, ਪਰ ਇਸ ਦਾ ਜਵਾਬ bikram majithia ਉਹਨਾਂ ਨੂੰ ਦਿੰਦੇ ਹੋਏ ਕੇਂਦਰ ਸਰਕਾਰ ਉੱਤੇ ਵੀ ਸ਼ੱਕ ਦੀ ਸੂਈ ਰੱਖ ਰਹੇ ਨੇ। ਉਹ ਤਾਂ ਕਹਿੰਦੇ ਨੇ ਕਿ ਮੁੱਖ ਮੰਤਰੀ bhagwant mann ਦੀ ਕੇਂਦਰ ਨਾਲ ਗੰਢ ਧੁੱਪ ਹੈ। ਵੈਸੇ ਹਰਪਾਲ ਚੀਮਾ punjab ਵਿੱਚ ਨਾਜਾਇਜ਼ ਸ਼ਰਾਬ ਦੀ ਵਿਕਰੀ ਪੂਰੀ ਤਰ੍ਹਾਂ ਬੰਦ ਹੋਣ ਦਾ ਦਾਅਵਾ ਵੀ ਠੋਕੀ ਜਾ ਰਹੇ ਨੇ, ਪਰ ਜਿੰਨੇ ਕੁ ਸ਼ਹਿਰਾਂ ਇਲਾਕਿਆਂ ਨਾਲ ਸਾਡਾ ਵਾਹ ਵਾਸਤਾ ਹੈ, ਉੱਥੇ ਸਾਰਿਆਂ ਥਾਵਾਂ ਉੱਤੇ ਧੜੱਲੇ ਨਾਲ ਨਾਜਾਇਜ਼ ਸ਼ਰਾਬ ਦੀ ਵਿਕਰੀ ਹੋ ਰਹੀ ਹੈ। ਇਸ ਲਈ ਬਕਾਇਦਾ ਪੂਰਾ ਨੈਟਵਰਕ ਚੱਲਦਾ ਹੈ, ਜਿਸ ਵਿੱਚ ਸਿਆਸੀ ਆਗੂ ਵੀ ਸ਼ਾਮਲ ਨੇ। ਇਸ ਬਾਰੇ ਗੱਲ ਬਾਅਦ ਵਿੱਚ ਕਰਾਂਗੇ, ਪਹਿਲਾਂ ਪ੍ਰਧਾਨਗੀਆਂ ਅਤੇ ਚੇਅਰਮੈਨੀਆਂ ਦੀ ਸੇਲ ਬਾਰੇ ਗੱਲ ਕਰ ਲਈਏ।
ਕਿਸੇ ਸਰਕਾਰ ਵਿੱਚ ਕੀ ਅਜਿਹਾ ਪਹਿਲੀ ਵਾਰ ਹੋਇਆ? ਜੀ ਨਹੀਂ, ਬਿਲਕੁਲ ਵੀ ਨਹੀਂ। ਪਹਿਲਾਂ ਵੀ congress ਅਤੇ ਅਕਾਲੀ ਸਰਕਾਰਾਂ ਸਮੇਂ ਮਾਰਕੀਟ ਕਮੇਟੀਆਂ ਤੋਂ ਲੈ ਕੇ ਪੰਜਾਬ ਪੱਧਰ ਦੀਆਂ ਚੇਅਰਮੈਨੀਆਂ ਦਾ ਮੁੱਲ ਵੱਟਿਆ ਜਾਂਦਾ ਰਿਹਾ ਹੈ। ਜਿਸ ਵੀ ਪਾਰਟੀ ਦੀ ਸਰਕਾਰ ਬਣੀ ਅਤੇ ਜਿਹੜੇ ਵੀ ਕਿਸੇ ਹਲਕੇ ਤੋਂ ਵਿਧਾਇਕ ਬਣਿਆ, ਉਹਨਾਂ ਮਰਜ਼ੀ ਦੇ chairman ਬਣਾਏ। ਇਸੇ ਤਰ੍ਹਾਂ ਟਰੱਕ ਯੂਨੀਅਨਾਂ ਸਮੇਤ ਹੋਰ ਪ੍ਰਧਾਨਗੀਆਂ ਵਿੱਚ ਵੀ ਹੱਥ ਰੰਗੇ। ਪਰ aam aadmi party ਤੋਂ ਲੋਕਾਂ ਦੀ ਇੰਨੀ ਨਾਰਾਜ਼ਗੀ ਕਿਉਂ? ਜੇਕਰ ਇਹ ਵੀ ਚਾਰ ਪੈਸੇ ਬਣਾ ਲੈਣਗੇ ਤਾਂ ਕੀ ਹਰਜ਼ ਹੈ? ਅਸਲ ਵਿੱਚ congress ਅਤੇ ਅਕਾਲੀਆਂ ਤੋਂ ਅੱਕੇ ਹੋਣ ਕਰਕੇ ਹੀ ਲੋਕਾਂ ਨੇ ਬਦਲਾਅ ਲਈ ਇਸ ਪਾਰਟੀ ਨੂੰ ਚੁਣਿਆ ਸੀ। ਪਰ ਮੁੱਖ ਮੰਤਰੀ ਦੇ ਆਪਣੇ ਜੱਦੀ ਹਲਕੇ sangrur ਵਿੱਚ truck union ਦੀ ਪ੍ਰਧਾਨਗੀ ਦੀ ਸੇਲ ਉੱਤੇ ਲੱਗਣ ਅਤੇ ਬਾਅਦ ਵਿੱਚ ਲਏ ਗਏ ਰੁਪਇਆਂ ਦੀ ਵਾਪਸੀ ਨੇ ਕਾਫੀ ਨਮੋਸ਼ੀ ਪੈਦਾ ਕਰ ਦਿੱਤੀ ਹੈ। ਇਹ ਸਭ ਨੇ ਸਿਸਟਮ ਹਿਲਾ ਕੇ ਨਹੀਂ, ਸਗੋਂ ਨੰਗਾ ਕਰਕੇ ਰੱਖ ਦਿੱਤਾ ਹੈ। ਇਸ ਸੰਬੰਧੀ ਵਾਇਰਲ ਵੀਡੀਓ ਨੇ ਤਾਂ ਮੂੰਹ ਹੀ ਬੰਦ ਕਰਵਾ ਦਿੱਤੇ ਨੇ। ਰੁਪਏ ਦੇਣ ਵਾਲੇ ਮਨਜੀਤ ਸਿੰਘ ਕਾਕਾ ਨੇ ਖੁਦਕਸ਼ੀ ਦੀ ਕੋਸ਼ਿਸ਼ ਕੀਤੀ। ਰੁਪਏ ਵਾਪਸ ਦੇਣ ਅਤੇ ਖੁਦਕਸ਼ੀ ਦੀ ਕੋਸ਼ਿਸ਼ ਤੋਂ ਪਹਿਲਾਂ ਪਾਈ ਵੀਡੀਓ ਨੇ ਸਰਕਾਰ ਲਈ ਬਹੁਤ ਔਖੀ ਸਥਿਤੀ ਪੈਦਾ ਕਰ ਦਿੱਤੀ ਹੈ। ਤੁਸੀਂ ਪਤਾ ਨਹੀਂ ਕਿਹੜਾ ਬਦਲਾਅ ਭਾਲਦੇ ਹੋ, ਇਹੋ ਤਾਂ ਬਦਲਾਅ ਹੈ। ਇਮਾਨਦਾਰੀ ਦੇਖੋ, ਲਏ ਲੱਖਾਂ ਰੁਪਏ ਮੋੜੇ ਜਾ ਰਹੇ ਨੇ। ਪਹਿਲਾਂ ਕਦੇ ਕੀ ਅਜਿਹਾ ਹੋਇਆ? ਇਸ ਮੁੱਦੇ ਉੱਤੇ ਪੰਜਾਬ ਵਿਧਾਨ ਸਭਾ ਵਿੱਚ ਵਿਰੋਧੀ ਧਿਰ ਦੇ ਨੇਤਾ ਪ੍ਰਤਾਪ ਸਿੰਘ ਬਾਜਵਾ ਦੀ ਨਾਲ ਹੀ ਪ੍ਰਤੀਕਿਰਿਆ ਸਾਹਮਣੇ ਆਈ। ਉਹਨਾਂ ਇਸ ਮਾਮਲੇ ਵਿੱਚ ਪੂਰੀ ਵਿਸਤਾਰਤ ਰਿਪੋਰਟ ਇੱਕ ਤਰ੍ਹਾਂ ਨਾਲ ਸਾਹਮਣੇ ਰੱਖ ਦਿੱਤੀ। ਤੁਸੀਂ ਆਪੇ ਦੇਖ ਲਓ congress ਇਸ ਮੁੱਦੇ ਉੱਤੇ ਕੀ ਪੱਖ ਰੱਖ ਰਹੀ ਹੈ। ਪ੍ਰਤਾਪ ਸਿੰਘ ਬਾਜਵਾ ਤਾਂ ਬਕਾਇਦਾ ਵਿਧਾਇਕਾ narinder kaur bharaj ਖਿਲਾਫ ਕਿਸੇ ਜੱਜ ਤੋਂ ਉੱਚ ਪੱਧਰੀ ਜਾਂਚ ਦੀ ਮੰਗ ਕਰ ਰਹੇ ਨੇ।
ਅਮਨ ਅਰੋੜਾ ਜੀ ਨੂੰ ਪੁੱਛਣਾ ਚਾਹਨਾ, ਅਮਨ ਜੀ, ਤੁਹਾਡੇ ਤੇ bhagwant mann ਦੇ ਬਿਲਕੁਲ ਗੁਆਂਢ ਦੇ ਵਿੱਚ, ਉਸੇ ਜ਼ਿਲ੍ਹੇ ਦੇ ਵਿੱਚ sangrur ਅਸੈਂਬਲੀ ਹਲਕਾ, ਉੱਥੋਂ ਦੇ ਐਮਐਲਏ ਨੇ ਬੀਬੀ narinder kaur bharaj. ਉਹਨਾਂ ਨੇ ਚੰਦ ਦਿਨ ਪਹਿਲੇ, ਅੱਜ ਹੀ ਇੱਕ ਵੀਡੀਓ ਸਾਡੇ ਸਾਹਮਣੇ ਆਈ ਹੈ, ਬੜੀ ਦਰਦਨਾਕ ਵੀਡੀਓ ਹੈ, ਜਿਹਦੇ ਵਿੱਚ ਇੱਕ ਮਨਜੀਤ ਸਿੰਘ ਕਾਕਾ, ਜਿਹੜੇ ਖੁਦ bhawanigarh ਦੀ ਜਿਹੜੀ truck union ਹੈ, ਉਹਨਾਂ ਨੇ ਫੈਸਲਾ ਕੀਤਾ ਸੀ, ਉਹਨੇ 5 ਸਾਲ ਦੇ, ਹਰ ਸਾਲ ਇੱਕ ਨਵਾਂ ਪ੍ਰਧਾਨ ਚੁਣਦੇ ਨੇ, ਉਹਨਾਂ 5 ਸਾਲ ਦੇ ਹੀ ਪ੍ਰਧਾਨ ਚੁਣੇ ਸੀ। ਐਤਕੀ ਵਾਰੀ ਮਨਜੀਤ ਸਿੰਘ ਕਾਕੇ ਦੀ ਸੀ। ਤੇ ਮਨਜੀਤ ਸਿੰਘ ਕਾਕੇ ਕੋਲ narinder kaur bharaj ਜੀ ਨੇ ਡਿਮਾਂਡ ਰੱਖੀ ਕਿ ਪ੍ਰਧਾਨ ਤੁਸੀਂ ਤਾਂ ਬਣ ਸਕਦੇ ਹੋ ਜੇ ਮੈਨੂੰ ਵੀ ਕੋਈ ਦਿਓ। ਤੇ ਉਹਨਾਂ ਦੇ ਮੁਤਾਬਕ ਜਿਹੜੀ ਇੱਕ ਵੀਡੀਓ ਜਿਹੜੀ ਹੈ ਮਨਜੀਤ ਸਿੰਘ ਕਾਕਾ ਨੇ ਜਾਰੀ ਕੀਤੀ ਹੈ ਇੱਕ ਆ ਜਿਹੜੀ ਦਵਾਈ ਖਾਣ ਤੋਂ ਪਹਿਲੇ, ਤੇ ਉਹਦੇ ਵਿੱਚ ਉਹਨਾਂ ਨੇ ਖੁਦ ਕਬੂਲਿਆ ਕਿ ਤਕਰੀਬਨ 30 ਲੱਖ ਰੁਪਇਆ ਮੇਰੇ ਕੋਲ ਡਿਮਾਂਡ ਕੀਤਾ ਤੇ ਮੈਂ ਦਿੱਤਾ। ਉਸ ਤੋਂ ਬਾਅਦ ਅਨਾਉਂਸਮੈਂਟ ਤੋਂ ਪਹਿਲੇ ਉਹਨਾਂ ਦਾ ਪੀਏ, ਬਲਾਕ aap ਦਾ ਪ੍ਰਧਾਨ ਰਹਿ ਚੁੱਕਿਆ ਉੱਥੇ, ਗੁਰਪ੍ਰੀਤ ਸਿੰਘ ਜਿਹਦਾ ਨਾਂ ਹੈ, ਉਹਨੇ ਆ ਕੇ ਫਿਰ ਪੈਸੇ ਵਾਪਸ ਕੀਤੇ, ਉਹਦੀ ਫੋਟੋ ਵੀ ਹੈ ਵੀਡੀਓ ਦੇ ਵਿੱਚ, ਬਕਾਇਦਾ ਤੌਰ ਉਹਦੀ ਫੋਟੋ ਹੈ 30 ਲੱਖ ਰੁਪਏ ਵਾਪਸ ਕਰਦਿਆਂ ਦੀ। ਤੇ ਦੂਸਰੇ ਪਾਸੇ 50 ਲੱਖ ਰੁਪਇਆ ਲੈ ਕੇ ਕਿਸੇ ਹੋਰ ਨੂੰ ਪ੍ਰਧਾਨ ਬਣਾ ਕੇ ਉਹਦੇ ਗਲ ਦੇ ਵਿੱਚ ਹਾਰ ਪਾ ਦਿੱਤੇ ਜਿੱਤ ਦੇ। ਤੇ ਮੈਂ ਪੁੱਛਣਾ ਚਾਹਾਂਗਾ ਕਿ ਇਹਦੀ ਫ੍ਰੀ ਐਂਡ ਫੇਅਰ ਇਨਵੈਸਟੀਗੇਸ਼ਨ ਕਰਾਓਗੇ? ਭਾਵੇਂ ਇਹ ਗੱਲ ਗਲਤ ਹੈ, ਮੈਂ ਵੀ ਇਸ ਗੱਲ ਨੂੰ ਕਬੂਲਣਾ, ਰਿਸ਼ਵਤ ਲੈਣੀ ਤੇ ਰਿਸ਼ਵਤ ਦੇਣੀ ਵੀ ਓਨਾ ਵੱਡਾ ਗੁਨਾਹ ਹੈ। ਬਟ ਅੱਜ ਅਮਨ ਅਰੋੜਾ ਜੀ, ਤੁਸੀਂ ਤਾਂ on the floor of the house ਤੇ ਕਿਹਾ ਸੀ ਕਿ ਅਸੀਂ ਇਸ ਕਿਸਮ ਦੀ ਕੋਈ ਵੀ ਚੀਜ਼ ਅਲਾਉ ਨਹੀਂ ਕਰਾਂਗੇ, ਕਿਸੇ ਨੂੰ ਵੀ ਕੋਈ ਗੱਲ ਹੋਏ ਤੁਸੀਂ ਸਾਡੇ ਸਾਹਮਣੇ ਲੈ ਕੇ ਆਓ। ਤੁਹਾਡੇ ਸਾਹਮਣੇ ਮੈਂ ਪਹਿਲਾ ਚੈਲੰਜ ਲੈ ਕੇ ਆਇਆ ਕਿ ਇੱਕ ਫ੍ਰੀ ਐਂਡ ਫੇਅਰ ਇਨਵੈਸਟੀਗੇਸ਼ਨ ਕੋਈ ਜੁਡੀਸ਼ੀਅਲ ਕਿਸੇ ਜੱਜ ਦੇ ਕੋਲੋਂ ਇਹਦੀ ਬਕਾਇਦਾ ਤੌਰ ਤਹਿਕੀਕਾਤ ਕਰਾਉਣ ਨੂੰ ਤੁਸੀਂ ਤਿਆਰ ਹੋ? ਅਸੀਂ ਪੁਲਿਸ ਦੀ ਕੋਈ ਸਿੱਟ ਨਹੀਂ ਬਣਵਾਉਣੀ, ਪੁਲਿਸ ਦੀ ਸਿੱਟ ਨੇ ਤੇ ਝੂਠੀਆਂ ਰਿਪੋਰਟਾਂ ਹੀ ਦੇਣੀਆਂ ਤੁਹਾਡੇ ਕਹਿਣ ਤੇ। ਕਿਸੇ ਹਾਈ ਕੋਰਟ ਦੇ ਰਿਟਾਇਰਡ ਜੱਜ ਦੇ ਕੋਲੋਂ ਇਨਵੈਸਟੀਗੇਸ਼ਨ ਲਾਉਣ ਨੂੰ ਤਿਆਰ ਹੋ ਤੇ ਉਹਨੂੰ ਟਾਈਮ ਬਾਉਂਡ ਕਰੋਗੇ ਕਿ ਇੰਨੀ ਦੇਰ ਦੇ ਵਿੱਚ 15 ਦਿਨਾਂ ਜਾਂ 20 ਦਿਨਾਂ ਦੇ ਵਿੱਚ ਰਿਪੋਰਟ ਦੇਣ? ਤੇ ਕੀ ਤੁਸੀਂ ਆਪਣੀ ਐਮਐਲਏ ਸਾਹਿਬਾ ਤੇ ਉਹਨਾਂ ਦੇ ਜਿਹੜੇ ਬਲਾਕ ਦੇ ਤੁਹਾਡੀ ਪਾਰਟੀ ਦੇ ਪ੍ਰਧਾਨ ਨੇ ਜਾਂ ਉਹਨਾਂ ਦੇ ਪੀਏ ਗੁਰਪ੍ਰੀਤ ਸਿੰਘ ਜਾਂ ਇੱਕ ਦੋ ਆਦਮੀ ਹੋਰ ਮਨਜੀਤ ਸਿੰਘ ਕਾਕੇ ਨੇ ਜਿਨ੍ਹਾਂ ਦਾ ਨਾਂ ਲਿਆ, ਦਵਾਈ ਖਾਣ ਤੋਂ ਪਹਿਲੇ ਉਹ ਤੇ ਕੁਦਰਤੀ ਪਰਮਾਤਮਾ ਨੇ ਮਿਹਰ ਕੀਤੀ, ਉਹਨਾਂ ਨੂੰ ਲੋਕਲ ਹਸਪੀਟਲ 'ਚ ਖੜਿਆ ਪਹਿਲੇ bhawanigarh, bhawanigarh ਤੋਂ ਫਿਰ ਉਹਨਾਂ ਨੂੰ ਰਜਿੰਦਰ ਹਸਪੀਟਲ ਮੈਡੀਕਲ ਕਾਲਜ ਪਟਿਆਲੇ ਲੈ ਗਏ, ਉਹਨਾਂ ਦੀ ਜਾਨ ਬਚ ਗਈ ਹੈ। ਉਹਨਾਂ ਨੇ ਆਪਣੇ ਵੱਲੋਂ ਕੋਈ ਕਮੀ ਨਹੀਂ ਛੱਡੀ ਸੀ ਖੁਦਕੁਸ਼ੀ ਕਰਨ ਦੀ। ਕੀ ਇਹਦੀ ਫ੍ਰੀ ਐਂਡ ਫੇਅਰ ਇਨਵੈਸਟੀਗੇਸ਼ਨ ਹੋਏਗੀ? ਜੇ ਇਹ ਗੱਲ ਸਾਬਤ ਹੋ ਗਈ, ਕੀ ਤੁਸੀਂ narinder kaur bharaj ਤੇ ਕੋਈ ਐਕਸ਼ਨ ਲਓਗੇ? ਇਸ ਕਿਸਮ ਦੇ ਅਨੇਕਾਂ ਤੁਹਾਡੇ ਐਮਐਲਏ, ਅਨੇਕਾਂ ਤੁਹਾਡੇ ਮਿਨਿਸਟਰਸ ਨੇ ਜਿਨ੍ਹਾਂ ਦੀ ਇਨਵੈਸਟੀਗੇਸ਼ਨਾਂ ਚੱਲ ਰਹੀਆਂ ਤੇ ਉਹੀ ਤੁਸੀਂ ਠੰਡੇ ਬਸਤੇ 'ਚ ਪਾਤੀ ਹੈ।
Aam Aadmi party ਅਤੇ ਮੁੱਖ ਮੰਤਰੀ bhagwant mann ਉੱਤੇ ਹਮਲੇ ਦਾ ਮੌਕਾ ਮਿਲੇ ਤਾਂ ਕੇਂਦਰੀ ਰਾਜ ਮੰਤਰੀ ਰਵਨੀਤ ਬਿੱਟੂ ਕਿਵੇਂ ਪਿੱਛੇ ਰਹਿ ਸਕਦੇ ਨੇ, ਉਹ ਵੀ ਇਸ ਵੇਲੇ ਪ੍ਰਗਟ ਹੋ ਗਏ। ਉਹਨਾਂ ਤਾਂ ਇਸ ਮੁੱਦੇ ਉੱਤੇ ਸੜਕਾਂ ਉੱਤੇ ਉਤਰਨ ਦਾ ਵੀ ਐਲਾਨ ਕਰ ਦਿੱਤਾ। ਭਾਜਪਾ ਆਗੂ ਅਤੇ ਕੇਂਦਰੀ ਰਾਜ ਮੰਤਰੀ ਰਵਨੀਤ ਬਿੱਟੂ ਨੇ ਤਾਂ narinder kaur bharaj ਅਤੇ ਬਲਕਾਰ ਸਿੱਧੂ ਦੋਹਾਂ ਨੂੰ ਹਟਾਉਣ ਤੱਕ ਦੀ ਮੰਗ ਰੱਖ ਦਿੱਤੀ ਹੈ।
ਸਾਡੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਸਾਹਿਬ ਸਤੌਜ ਵਾਲਿਆਂ ਨੇ ਵੀ ਆਪਣੇ ਮੂੰਹ ਤੇ ਐਨਕਾਂ ਲਾ ਲਈਆਂ ਏ, ਕਿਉਂਕਿ ਸਿਰਫ ਉਹ ਵੀ ਕਾਲਾ ਹੀ ਕਾਲਾ ਦੇਖਣਾ ਚਾਹੁੰਦੇ ਆ ਸਾਰੇ ਪਾਸੇ, ਤੇ ਕਾਲਾ ਹਨੇਰਾ ਛਾਇਆ ਵੀ ਪਿਆ। ਕਿਸ ਤਰੀਕੇ ਨਾਲ ਕੱਲ ਉਹਨਾਂ ਦੇ ਇੱਕ ਐਮਐਲਏ ਦੀ ਜੋ ਗੰਦੇ ਸ਼ਬਦ ਉਹ ਸਾਡੀਆਂ ਪੰਜਾਬ ਦੀਆਂ ਧੀਆਂ ਭੈਣਾਂ ਲਈ ਵਰਤ ਰਹੇ ਆ, ਅੱਜ ਉਹਨਾਂ ਦੇ ਜਿਹੜੇ ਵੂਮਨ ਕਮਿਸ਼ਨ ਦੇ ਜਿਹੜੇ chairman ਨੇ, ਮੈਂ ਤਾਂ ਹੈਰਾਨ ਆ ਉਹ ਬੀਬੀ ਜੀ ਕਿੱਥੇ ਸੁੱਤੇ ਪਏ ਆ। ਉਹਨਾਂ ਨੂੰ ਤਾਂ ਆਪਣੇ ਆਪ ਐਕਸ਼ਨ ਲੈਣਾ ਚਾਹੀਦਾ ਸੀ ਵੀ ਇੱਕ ਐਮਐਲਏ, ਕਿਉਂਕਿ ਜਿਹੜੇ ਮੁੱਖ ਮੰਤਰੀ ਵਾਲੇ ਕੰਮ ਨੇ, ਜਿਹੜੇ ਉਹ ਪਹਿਲਾਂ ਕਰਦੇ ਰਹੇ ਆ ਭੰਡਪੁਣਾ, ਉਹੀ ਸੇਮ ਇਹ ਐਮਐਲਏ ਜਿਹੜਾ ਐਮਐਲਏ ਆ, ਜਿਹਦੇ ਖਿਲਾਫ ਹਰ, ਮੈਂ ਸਮਝਦਾ ਉਹਦੇ ਖਿਲਾਫ ਹਰ ਚੌਂਕ 'ਚ, ਹਰ ਚੁਰਾਹੇ 'ਚ ਜੋ ਲੇਡੀਜ਼ ਦੇ ਉਲਟ ਉਹਨੇ ਬੋਲਿਆ, ਉਹਦੇ ਖਿਲਾਫ ਇਹ ਚੀਜ਼ਾਂ ਸਾਹਮਣੇ ਆ ਰਹੀਆਂ। ਉਦੋਂ ਬਾਅਦ ਪਰ ਸਿਰੇ ਲਾਤਾ ਕੰਮ ਜਿਹੜਾ bhawanigarh ਦੀ truck union ਦਾ ਜਿਹੜਾ ਪ੍ਰਧਾਨ ਜੀ ਪਿੱਛੇ ਜਿਹੜੀ ਬੀਬੀ ਐਮਐਲਏ, 2 ਦਿਨ ਪਹਿਲਾਂ ਹੀ ਚੀਫ ਮਿਨਿਸਟਰ ਥਾਪੀ ਦੇ ਕੇ ਆਇਆ, ਸ਼ਾਬਾਸ਼ੀ ਦੇ ਕੇ ਆਇਆ bhawanigarh ਜਦੋਂ ਗਏ ਵੀ ਬੀਬੀ ਜੀ ਆਪਾਂ ਪਿੱਛੇ ਨਹੀਂ ਰਹਿਣਾ, ਤਕੜੇ ਹੋ ਕੇ ਇਸ ਕੰਮ 'ਚ ਲੱਗੋ, ਤੁਹਾਡੀ ਜਿਹੜੀ ਕਿਸ਼ਤ ਆ ਉਹ ਪਹੁੰਚੀ ਨਹੀਂ ਹਲੇ। ਤੇ ਬੀਬੀ ਜੀ ਨੇ ਚੱਕ ਤੇ ਫੱਟੇ। ਤੇ ਅੱਜ ਜਿਹੜੇ ਪ੍ਰਧਾਨ ਜੀ ਬਣਨਾ ਚਾਹੁੰਦੇ ਸੀ, ਜਿਨ੍ਹਾਂ ਨੇ ਇਹ ਜ਼ਹਿਰ ਦੀ ਗੋਲੀ ਖਾਧੀ ਆ, ਉਹਨਾਂ ਤੋਂ ਪਹਿਲਾਂ 35 ਲੱਖ ਰੁਪਈਆ ਲਿਆ, 35 ਲੱਖ ਰੁਪਈਆ ਲਿਆ। ਪਰ ਬੀਬੀ ਜੀ ਕੋਲ ਗਾਹਕ ਉਦੋਂ ਬੜਾ ਆ ਗਿਆ ਕਿਉਂਕਿ ਮੁੱਖ ਮੰਤਰੀ ਸਾਹਿਬ ਦੀ ਥਾਪੀ ਸੀ, ਸ਼ਾਬਾਸ਼ੀ ਸੀ। 55 ਲੱਖ ਵਾਲਾ ਆ ਗਿਆ ਵੀ ਮੈਨੂੰ bhawanigarh ਦੀ 55 ਲੱਖ 'ਚ ਤੁਸੀਂ ਦਿਓ ਜੀ। ਪਰ ਬੀਬੀ ਜੀ ਦੀ ਇਮਾਨਦਾਰੀ ਤੇ ਵਾਰੇ ਜਾਈਏ, ਬੀਬੀ ਜੀ ਨੇ ਉਹ ਪਹਿਲੇ ਵਾਲਾ ਜਿਹੜਾ 35 ਲੱਖ ਸੀ ਉਹ ਆਪਣੇ ਬੰਦੇ ਕੋਲ ਪੈਸੇ ਦੇ ਕੇ ਆਪਣੀ ਟੀਮ ਵੀ ਆਹ ਲਓ ਜੀ 35 ਲੱਖ, ਵੀਡੀਓ ਵੀ ਆਪ ਬਣਾਈ ਵੀ ਕੱਲ ਨੂੰ ਇਹ ਨਾ ਕਿਹੋ ਵੀ ਅਸੀਂ ਤੁਹਾਡੇ 35 ਲੱਖ ਨਹੀਂ ਮੋੜੇ, ਕਿਉਂਕਿ ਹੁਣ ਰੇਟ ਆ ਜਿਹੜਾ ਉਹ 55 ਤੱਕ ਚਲਾ ਗਿਆ ਏ ਤੇ ਆਹ 35 ਲੱਖ ਤੁਹਾਡੇ ਵਾਪਸ ਕੀਤੇ। ਇਹ ਇਮਾਨਦਾਰੀ ਵਾਕਈ ਵੱਡੀ ਇਮਾਨਦਾਰੀ ਜਿਹੜੀ ਦਿਖਾਈ ਆ ਸਾਡੀ ਬੀਬੀ ਜੀ ਐਮਐਲਏ ਨੇ। ਤੇ ਪਰ 55 ਲੱਖ ਚ ਇੱਕ truck union, ਜਿਹੜੇ ਸਭ ਤੋਂ ਵਿਚਾਰੇ ਉਹ ਛਕੜੇ ਟਰੱਕ ਹੁੰਦੇ ਆ, ਜਿਹੜੇ ਸੀਜ਼ਨ 'ਚ ਚੱਲਦੇ ਆ, ਜਿਹੜੇ ਇਹੀ ਕਹਿੰਦੇ ਸੀ, ਦੂਜਿਆਂ ਤੇ ਕੇਸ ਬਣਾਉਂਦੇ ਸੀ ਵੀ ਜਿਹੜਾ ਟੈਂਡਰ ਪ੍ਰੋਸੈਸ ਆ ਉਹ 'ਚ ਪੈਸੇ ਖਾਂਦੇ ਆ, ਤੇ ਆਹ ਕੀ ਚੰਦ ਚਾੜ੍ਹਿਆ ਏ। ਤੇ ਮੈਂ ਕਹਿੰਦਾ ਹਾਹਾਕਾਰ ਮੱਚਿਆ ਪਿਆ। ਜਲਦੀ ਤੋਂ ਜਲਦੀ ਜੇ ਮਾੜੀ ਮੋਟੀ ਵੀ ਸ਼ਰਮ ਆ ਤੁਹਾਨੂੰ ਤੇ ਇਹ ਦੋਨੋਂ ਐਮਐਲਏਆਂ ਨੂੰ ਆਪਣੀ ਪਾਰਟੀ ਚੋਂ ਕੱਢੋ। ਤੁਸੀਂ ਕਹਿੰਦੇ ਸੀ ਬਦਲਾਅ, ਬਦਲਾਅ ਵਾਲੀ ਪਾਰਟੀ ਆ, ਤੇ ਦੋਨੋਂ ਐਮਐਲਏ ਬੀਬੀ ਜੀ ਤੇ ਉਹ ਤੁਹਾਡੇ ਨਾਲ ਦਾ ਜਿਹੜਾ ਵੱਡੇ ਭੰਡ ਸਾਹਿਬ, ਛੋਟਾ ਭੰਡ ਆ ਜਿਹੜਾ, ਜਿਹੜਾ ਇਹੀ ਕੰਮ ਤੁਹਾਡੇ ਨਾਲ ਕਰਦਾ ਰਿਹਾ ਸਟੇਜਾਂ ਵਾਲਾ, ਉਹਨੂੰ ਜਲਦੀ ਤੋਂ ਜਲਦੀ ਹਟਾਓ, ਨਹੀਂ ਅਗਲੀ ਰੂਪਰੇਖਾ ਹੈ ਜਿਹੜੇ ਵੱਡੇ ਐਜੀਟੇਸ਼ਨ ਮੈਂ ਆਪ ਜਾ ਕੇ। ਉਹ ਤੀਜੀ ਗੱਲ, ਜਿਹੜਾ ਪੱਤਰਕਾਰ ਤੇ ਤੁਸੀਂ ਪਰਚਾ ਦਰਜ ਕੀਤਾ ਹੈ, ਜਿਨ੍ਹਾਂ ਨੇ ਇਹ ਆਡੀਓ ਤੁਹਾਡੀ ਲੋਕਾਂ ਦੇ ਮੂਹਰੇ ਲਿਆਂਦੀ ਆ, ਉਹਦੇ ਨਾਲ ਜਾ ਕੇ ਵੀ ਖੜਾਂਗੇ। ਤੇ ਜਿਹੜਾ truck union ਵਾਲਾ 35 ਵਾਲਾ ਏ, 55 ਵਾਲੇ ਨਾਲ ਤਾਂ ਤੁਸੀਂ ਖੜ ਗਏ, ਅਸੀਂ 35 ਵਾਲੇ ਨਾਲ ਜਾ ਕੇ ਖੜਾਂਗੇ। ਤੇ ਇਹ ਹਰ ਚੀਜ਼ ਆ ਤੁਹਾਡੀ sangrur ਜ਼ਿਲ੍ਹੇ ਦੀ ਆ ਜਿਹੜੀ ਤੁਸੀਂ ਇਹ ਤੁਹਾਡਾ ਆਪਣਾ ਜ਼ਿਲ੍ਹਾ ਤੇ ਨਾਲ ਲੱਗਦੀ ਸੀਟ ਆ, bhagwant mann ਸਿੰਘ ਆਪਣਾ ਜ਼ਿਲ੍ਹਾ ਤਾਂ ਬਖਸ਼ ਦੇਣਾ ਸੀ। ਜਿਹੜੇ ਲੋਕਾਂ ਨੇ ਤੈਨੂੰ ਸਤੌਜ ਚੋਂ ਚੱਕ ਕੇ ਮਾਸਟਰ ਮਹਿੰਦਰ ਦੇ ਬੇਟੇ ਨੂੰ ਚੰਡੀਗੜ੍ਹ ਦੀ ਚੀਫ ਮਿਨਿਸਟਰ ਦੀ ਕੁਰਸੀ ਤੇ ਬਿਠਾਇਆ, ਉਹ ਜ਼ਿਲ੍ਹੇ ਵਾਲਿਆਂ ਦਾ ਤਾਂ ਹੋ ਜਾਣਾ ਸੀ।
ਇਸ ਕਰਕੇ ਇਹ ਕੰਮ ਵੀ ਹੁਣ ਸਾਨੂੰ ਆਪਣੇ ਹੱਥ ਲੈਣਾ ਪਊਗਾ। ਜਿਹੜੀ ਇਹ ਲੁੱਟ ਮਚਾ ਰਹੇ ਆ, ਇਹ ਐਮਐਲਏਆਂ ਦੀ ਲੁੱਟ ਆ ਜਿਹੜੀ ਬੰਦ ਕਰਨ ਨੂੰ ਅਸੀਂ ਸੜਕਾਂ ਤੇ ਉਤਰਾਂਗੇ।
ਹੁਣ ਦੇਖੋ ਨਵੀਂ ਐਕਸਾਈਜ਼ ਪਾਲਿਸੀ ਦੇ ਐਲਾਨ ਬਾਰੇ ਦੱਸਦੇ ਹੋਏ ਹਰਪਾਲ ਸਿੰਘ ਚੀਮਾ ਜਨਮ ਸਰਟੀਫਿਕੇਟ, ਮਰਨ ਉੱਤੇ, ਮੌਤ ਦੇ ਕਾਰਨ ਸਰਟੀਫਿਕੇਟ ਵਿੱਚ ਦਰਜ ਕਰਨ ਤੇ ਕੈਬਨਿਟ ਮੀਟਿੰਗ ਵਿੱਚ ਲਏ ਫੈਸਲੇ ਬਾਰੇ ਅਤੇ ਸ਼ਰਾਬ ਨੀਤੀ ਬਾਰੇ ਕੀ ਜਾਣਕਾਰੀ ਦੇ ਰਹੇ ਨੇ।
ਇਸ ਤੋਂ ਬਿਨਾਂ ਅੱਜ ਇੱਕ ਅਹਿਮ ਫੈਸਲਾ ਹੋਰ ਜਿਹੜਾ ਪੰਜਾਬ 'ਚ ਕਾਫੀ ਲੰਬੇ ਅਰਸੇ ਤੋਂ ਜਿਹੜਾ ਪੈਂਡਿੰਗ ਪਿਆ ਸੀਗਾ, ਪੰਜਾਬ ਜਨਮ ਤੇ ਮੌਤ ਰਜਿਸਟ੍ਰੇਸ਼ਨ ਨਿਯਮ 204 2004। ਇਹਦੇ ਵਿੱਚ ਕੀ ਸੀਗਾ ਕਿ ਜੇਕਰ ਤੁਹਾਡੀ ਬੱਚਾ ਪੈਦਾ ਹੋਣ ਤੋਂ ਬਾਅਦ ਜੇਕਰ ਕੋਈ ਵੀ ਵਿਅਕਤੀ ਆਪਣੇ ਬੱਚੇ ਦਾ ਜਨਮ ਦੀ ਰਜਿਸਟ੍ਰੇਸ਼ਨ ਜਿਹੜੀ ਆ ਉਹ ਵਿਦਇਨ 1 ਈਅਰ ਨਹੀਂ ਕਰਾਉਂਦਾ ਸੀਗਾ, ਤਾਂ ਉਹਨੂੰ ਮੈਜਿਸਟ੍ਰੇਟ ਸਾਹਿਬ ਕੋਲ ਜਾ ਕੇ, ਉਹਨੂੰ ਅਦਾਲਤ ਦੇ ਵਿੱਚ ਜਾ ਕੇ ਉਥੋਂ ਇੱਕ ਆਰਡਰ ਪਾਸ ਕਰਵਾਉਣਾ ਪੈਂਦਾ ਸੀਗਾ, ਇੱਕ ਆਰਡਰ ਲੈਣਾ ਪੈਂਦਾ ਸੀਗਾ ਔਰ ਬਹੁਤ ਵੱਡਾ ਇਹਦੇ ਵਿੱਚ ਉਹਨੂੰ ਐਵੀਡੈਂਸ ਦੇਣਾ ਪੈਂਦਾ ਸੀਗਾ ਮੈਂ ਕਿਉਂ ਨਹੀਂ ਇੱਕ ਸਾਲ ਦੇ ਅੰਦਰ ਕਰਵਾਇਆ, ਇਹਦਾ ਜਨਮ ਕਿੱਥੇ ਹੋਇਆ ਸੀ। ਬਹੁਤ ਸਾਰੀਆਂ ਪ੍ਰੋਬਲਮ ਜਿਹੜੀਆਂ ਸੀਗੀਆਂ ਆਉਂਦੀਆਂ ਸੀਗੀਆਂ। ਹੁਣ ਇਹਨੂੰ ਸੋਧ ਕੀਤਾ ਗਿਆ, ਸਾਰੀਆਂ ਪਾਵਰਾਂ ਜਿਹੜੀਆਂ ਨੇਗੀਆਂ ਉਹ ਆਨਰੇਬਲ ਡੀਐਮ ਸਾਹਿਬ ਨੂੰ ਦਿੱਤੀਆਂ, ਡਿਪਟੀ ਕਮਿਸ਼ਨਰ ਸਾਹਿਬ ਨੂੰ ਦਿੱਤੀਆਂ ਨੇਗੀਆਂ ਕਿ ਸੈਲਫ ਡੈਕਲੇਰੇਸ਼ਨ ਲੈ ਕੇ ਉਹ ਜਿਹੜਾ ਆਪਣਾ ਜਨਮ ਰਜਿਸਟਰ ਕਰਵਾ ਸਕਦਾ ਗਾ। ਇਸ ਤੋਂ ਬਿਨਾਂ ਇਸੇ ਐਕਟ ਦੇ ਅੰਦਰ ਇੱਕ ਹੋਰ ਸੋਧ ਹੋਈ ਆ ਕਿ ਜੇਕਰ ਕੋਈ ਵਿਅਕਤੀ ਕਿਸੇ ਬਿਮਾਰੀ ਨਾਲ ਉਹਦੀ ਮੌਤ ਹੁੰਦੀ ਆ ਤਾਂ ਡਾਕਟਰ ਨੂੰ ਰੀਜ਼ਨ ਜਿਹੜਾ ਸਰਟੀਫਿਕੇਟ 'ਚ ਲਿਖਣਾ ਪਊਗਾ, ਸਰਟੀਫਿਕੇਟ ਦੇ ਅੰਦਰ ਲਿਖਣਾ ਪਊਗਾ ਕਿ ਇਹਦੀ ਮੌਤ ਸਿਰੋਸਿਸ ਨਾਲ ਹੋਈ ਆ, ਹਾਰਟ ਅਟੈਕ ਨਾਲ ਹੋਈ ਆ, ਬ੍ਰੇਨ ਅਟੈਕ ਨਾਲ ਹੋਈ ਆ, ਜਾਂ ਹੋਰ ਵੀ ਜੋ ਵੀ ਰੀਜ਼ਨ ਹੈਗਾਗਾ, ਜਿਹੜਾ ਵੀ ਰੀਜ਼ਨ ਹੈਗਾਗਾ ਉਹ ਰੀਜ਼ਨ ਜਿਹੜਾ ਡਾਕਟਰ ਨੂੰ ਸੈਟ ਕਰਨਾ ਪਊਗਾ, ਉਹੀ ਰੀਜ਼ਨ ਜਿਹੜਾ ਉਹ ਅੱਗੇ ਸਰਟੀਫਿਕੇਟ 'ਚ ਹੋਊਗਾ, ਕਿਉਂਕਿ ਨਹੀਂ ਵਿਦਆਊਟ ਰੀਜ਼ਨ ਕਈ ਵਾਰ ਕੱਲ੍ਹ ਨੂੰ ਲੀਗਲ ਪ੍ਰੋਬਲਮ ਆਉਂਦੀਆਂ ਸੀਗੀਆਂ। ਜੇ ਮੈਂ ਕਹਿ ਲਵਾਂ, ਮੈਂ ਵਕੀਲ ਹਾਂ, ਇਸ ਕਰਕੇ ਮੈਂ ਕਹਿ ਸਕਦਾਗਾ ਕਿ ਜੇਕਰ ਕਿਸੇ ਨੇ ਵਿਲ ਵਸੀਅਤ ਕਰਾਈ ਆ, ਉਹ ਕਈ ਵਾਰ ਕੀ ਹੁੰਦਾ ਸੀਗਾ ਮੌਤ ਤੋਂ 4 ਦਿਨ ਪਹਿਲਾਂ ਵਸੀਅਤ ਹੋ ਜਾਂਦੀ ਸੀਗੀ ਔਰ ਪਤਾ ਹੋਣ ਲੱਗ ਜਾ ਕਰੂਗਾ, ਡਾਕਟਰ ਦੱਸ ਦਿਆ ਕਰੂਗਾ ਕਿ ਭਾਈ ਇਹ ਤਾਂ ਕੋਮੇ 'ਚ 3 ਮਹੀਨੇ ਦਾ ਪਿਆ ਸੀਗਾ। ਕਈ ਵਾਰ ਹੁੰਦਾ ਨਾ ਪਿੰਡਾਂ ਚੱਲਦਾ ਸੀ, ਉਹ ਮਰੇ ਪਏ ਵਿਅਕਤੀ ਦੇ 10 ਅੰਗੂਠਾ ਲਵਾ ਕੇ ਕੰਮ ਚਲਾ ਲੈਂਦੇ ਸੀਗੇ। ਸੋ ਉਹ ਇਸ ਤਰ੍ਹਾਂ ਦੀ ਜਿਹੜੀ ਪ੍ਰੋਬਲਮਾਂ ਆਉਂਦੀਆਂ ਸੀਗੀਆਂ ਤੇ ਉਹਦੇ ਤੋਂ ਜਿਹੜਾ ਵੱਡੀ ਰਾਹਤ ਜਿਹੜੀ ਆ ਉਹ ਮਿਲੂਗੀ। ਇਸ ਵਾਰ ਫੇਰ ਦੁਬਾਰਾ ਤੋਂ ਪ੍ਰਾਈਸ ਡਿਸਕਵਰ ਕਰਨ ਦੇ ਲਈ ਕਿ ਪ੍ਰਾਈਸ ਜਿਹੜੀ ਆ ਕਿੰਨੀ ਡਿਸਕਵਰ ਕਰਨੀ ਆ, ਅਸੀਂ ਦੁਬਾਰਾ ਤੋਂ ਈ ਟੈਂਡਰਿੰਗ ਕਰ ਰਹੇ ਹਾਂਗੇ। ਦੁਬਾਰਾ ਤੋਂ ਈ ਟੈਂਡਰਿੰਗ ਦਾ ਪ੍ਰੋਸੈਸ ਜਿਹੜਾ ਉਹ ਅਸੀਂ ਕਰਾਂਗੇ ਔਰ ਇਸ ਵਾਰ ਅਸੀਂ ਜਿਹੜਾ ਰੈਵਨਿਊ ਫਿਕਸ ਕੀਤਾਗਾ, ਜਿਹੜਾ ਟਾਰਗੇਟ ਫਿਕਸ ਕੀਤਾਗਾ ਜੋ ਅਸੀਂ ਅਚੀਵ ਕਰਨਾਗਾ, ਜਿਵੇਂ ਅਸੀਂ ਪਹਿਲਾਂ ਲਗਾਤਾਰ ਸਾਡੇ ਡਿਪਾਰਟਮੈਂਟ ਦੇ ਸਾਰੇ ਆਫੀਸਰ ਸਾਹਿਬਾਨ ਦੇ ਸਹਿਯੋਗ ਦੇ ਨਾਲ ਅਸੀਂ ਕੰਮ ਕਰ ਰਹੇ ਹਾਂ। ਇਸ ਵਾਰ ਅਸੀਂ 11,020 ਕਰੋੜ ਰੁਪਏ ਦਾ ਟਾਰਗੇਟ ਫਿਕਸ ਕੀਤਾਗਾ ਔਰ ਮੈਨੂੰ ਪੂਰਨ ਉਮੀਦ ਆ ਕਿ ਇਸ ਤੋਂ ਅਸੀਂ 11,020 ਕਰੋੜ ਰੁਪਏ ਕਮਾਵਾਂਗੇ, ਕਿਉਂਕਿ ਜਿੰਨੇ ਅਸੀਂ ਲਾਸਟ ਈਅਰ ਦੇ ਵਿੱਚ ਜਿੰਨੇ ਵੀ ਅਸੀਂ ਟਾਰਗੇਟ ਕੀਤੇ, ਉਹ 100% ਅਚੀਵ ਕੀਤੇ।
ਸਾਬਕਾ ਮੰਤਰੀ bikram Singh majithia ਐਕਸਾਈਜ਼ ਪਾਲਿਸੀ ਦੇ ਦੋਹਰੇ ਮਾਪਦੰਡਾਂ ਦੀ ਗੱਲ ਕਰਦਿਆਂ ਦਿੱਲੀ ਵਾਂਗ ਪੰਜਾਬ ਅੰਦਰ ਵੀ ਕਾਰਵਾਈ ਦੀ ਮੰਗ ਕਰ ਰਹੇ ਨੇ। ਕੈਗ ਦੀ ਰਿਪੋਰਟ ਦਾ ਜ਼ਿਕਰ ਕਰਦਿਆਂ ਮਜੀਠੀਆ ਨੇ ਕੇਂਦਰ ਸਰਕਾਰ ਉੱਤੇ ਇੱਕੋ ਐਕਸਾਈਜ਼ ਪਾਲਿਸੀ ਵਿੱਚ ਦੋਹਰੇ ਮਾਪਦੰਡ ਅਪਣਾਉਣ ਦਾ ਵੀ ਦੋਸ਼ ਲਾਇਆ।
ਪਿਛਲੇ ਦਿਨੀ ਦਿੱਲੀ ਵਿਧਾਨ ਸਭਾ 'ਚ ਕੈਗ ਦੀ ਰਿਪੋਰਟ ਪੇਸ਼ ਹੋਈ ਹੈ, ਜਿਹਦੇ 'ਚ ਲਿਕਰ ਦੀ ਜਿਹੜੀ ਐਕਸਾਈਜ਼ ਦੀ ਪਾਲਿਸੀ ਹੈ ਦਿੱਲੀ 'ਚ, ਉਹਦਾ ਇਹ ਦੱਸਿਆ ਗਿਆ ਹੈ ਉਸ ਰਿਪੋਰਟ ਰਾਹੀਂ ਕਿ 2000 ਕਰੋੜ ਰੁਪਏ ਦਾ ਰੈਵਨਿਊ ਦਾ ਦਿੱਲੀ ਸਰਕਾਰ ਨੂੰ ਲਾਸ ਹੋਇਆ। ਅੱਜ ਮੈਂ ਸਾਰਿਆਂ ਨੂੰ ਪੁੱਛਣਾ ਚਾਹੁੰਦਾ, ਔਰ ਜਿੱਥੇ ਮੈਂ ਸਾਰਿਆਂ ਨੂੰ ਇਹ ਸਵਾਲ ਰੱਖਦਾ, ਉੱਥੇ ਮੈਂ ਅੱਜ ਦਿੱਲੀ ਦੀ ਜਿਹੜੀ ਭਾਜਪਾ ਦੀ ਕੇਂਦਰ ਦੀ ਸਰਕਾਰ ਹੈ, ਉਹਨਾਂ ਨੂੰ ਵੀ ਮੇਰਾ ਸਵਾਲ ਹੈ ਕਿ ਦੋਹਰੇ ਮਾਪਦੰਡ ਕਿਉਂ? ਦਿੱਲੀ 'ਚ ਤਾਂ ਤੁਸੀਂ ਐਕਸਾਈਜ਼ 'ਚ ਪਾਲਿਸੀ ਤੇ ਪਰਚੇ ਕੀਤੇ ਔਰ arvind kejriwal, ਮਨੀਸ਼ ਸਿਸੋਦੀਆ, ਬਹੁਤ ਲੰਮੀ ਲਾਈਨ ਗਿਣਤੀ ਹੈ ਲੋਕਾਂ ਦੀ ਜਿਹੜੇ ਉਹਦੇ 'ਚ ਅੰਦਰ ਰਹਿ ਕੇ ਆਏ। ਉਹਨਾਂ ਲੋਕਾਂ ਨੇ ਪੰਜਾਬ ਦੀ ਪਾਲਿਸੀ ਬਣਾਈ ਔਰ ਸਾਰਿਆਂ ਨੂੰ ਇਹ ਜੱਗ ਜ਼ਾਹਿਰ ਹੈ, ਇਹ ਮੈਟਰ ਆਫ ਫੈਕਟ ਵੀ ਹੈ, ਇਹ ਮੈਟਰ ਆਫ ਰਿਕਾਰਡ ਵੀ ਹੈ, ਇਹਦੇ 'ਚ ਕੈਬਨਿਟ ਦੀ ਸਬ ਕਮੇਟੀ ਦੀ ਵੀ ਮੋਹਰ ਲੱਗੀ ਹੈ, ਆਫੀਸਰਸ ਕਮੇਟੀ ਦੀ ਵੀ ਮੋਹਰ ਲੱਗੀ ਹੈ ਕਿ ਜੋ ਪਾਲਿਸੀ ਦਿੱਲੀ 'ਚ ਬਣੀ ਸੀ, ਹੂਬਹੂ ਉਹ ਪਾਲਿਸੀ ਪੰਜਾਬ 'ਚ ਵੀ ਬਣੀ। ਐਗਜ਼ੈਕਟ ਫੋਟੋਸਟੈਟ ਕਾਪੀ ਕਹਿ ਲਓ ਜਾਂ ਕਾਰਬਨ ਕਾਪੀ ਕਹਿ ਲਓ, ਉਹੀ ਪਾਲਿਸੀ ਦੇ ਨਿਰਮਾਤਾ ਜੋ ਦਿੱਲੀ 'ਚ ਸਨ, ਉਹਨਾਂ ਨੇ ਪੰਜਾਬ ਦੀ ਪਾਲਿਸੀ ਵੀ ਬਹਿ ਕੇ ਬਣਾਈ ਔਰ ਉਹੀ ਪਾਲਿਸੀ ਤਹਿਤ ਉਹੀ ਕਮਿਸ਼ਨ ਰੱਖੇ ਗਏ, ਦੋ ਤਿੰਨ ਲੋਕਾਂ ਨੂੰ ਵੱਡੇ ਪੈਮਾਨੇ ਤੇ ਮੁਨਾਫੇ ਦਿੱਤੇ ਗਏ ਔਰ ਉਹਦਾ ਐਂਡ ਰਿਜ਼ਲਟ ਇਹ ਨਿਕਲਿਆ ਕਿ ਜੇ ਦਿੱਲੀ 'ਚ ਕਰਪਸ਼ਨ ਹੋਈ ਤੇ ਸੁਭਾਵਿਕ ਹੈ ਸੇਮ ਪਾਲਿਸੀ ਪੰਜਾਬ 'ਚ ਲਾਗੂ ਸੀ, ਤੇ ਫਿਰ ਪੰਜਾਬ ਦੀ ਕਰਪਸ਼ਨ ਤੇ ਦੋਹਰੇ ਮਾਪਦੰਡ ਕਿਉਂ?